ਜਿੰਨੇ ਵੀ ਆਗੂ ਸਾਹਿਬਾਨ ਆ ਕਪੂਰਥਲੇ ਤੋਂ, ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕੀ ਹਾਲਾਤ ਨੇ ਹੜ੍ਹਾਂ ਦੇ, ਤੇ ਜਿਹੜੇ ਇਲਾਕੇ ਨੇ ਬਿਲਕੁਲ ਪਾਣੀ ਦੇ ਨਾਲ ਡੁੱਬ ਚੁੱਕੇ ਨੇ, ਕਿਉਂਕਿ ਇੱਥੇ ਦੋ ਦਰਿਆਵਾਂ ਦਾ ਪਾਣੀ ਜਿਹੜਾ ਪਿੱਛੇ ਹਰੀਕੇ ਪੱਤਣ ਵਿਖੇ ਸਤਲੁਜ ਤੇ ਬਿਆਸ ਦਾ ਜਿਹੜਾ ਪਾਣੀ ਇਕੱਠਾ ਹੁੰਦਾ ਹੈ, ਤੇ ਉਹ ਅੱਗੇ ਬਹੁਤ, ਕਿਉਂਕਿ ਪਹਿਲਾਂ ਸਰਕਾਰਾਂ ਨੇ ਪਿਛਲੇ ਜਿਹੜੇ ਲੋਕ ਨੇ ਉਹ ਡੋਬੇ ਨੇ, ਤੇ ਹੁਣ ਜਿਹੜਾ ਹੈਗਾ ਵਾ ਅਗਲਾ ਪਾਸਾ ਡੋਬ ਰਹੀ ਆ। ਕਿਉਂਕਿ ਜਿਹੜੇ ਹੜ੍ਹ ਨੇ, ਅਸੀਂ ਪਹਿਲਾਂ ਵੀ ਬੇਨਤੀ ਕਰਦੇ ਰਹੇ ਕਿ ਜਿਹੜੇ ਹੜ੍ਹ ਨੇ ਇਹ ਕੁਦਰਤੀ ਨਹੀਂ, ਇਹ ਮੈਨ ਮੇਡ ਨੇ। ਸਰਕਾਰਾਂ, ਕੱਲ੍ਹ ਇੱਕ ਅਜੀਤ ਦੇ ਵਿੱਚ ਖਬਰ ਵੀ ਲੱਗੀ ਸੀ ਕਿ ਤੁਸੀਂ ਸਾਰਿਆਂ ਨੇ ਪੜ੍ਹੀ ਹੋਣੀ ਆ, ਕਿ ਜਿਹੜੇ ਸਾਬਕਾ ਇੰਜੀਨੀਅਰ ਨੇ ਉੱਥੋਂ ਦੇ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕੇਂਦਰ ਹੈ ਤੇ ਦਿੱਲੀ ਦੇ ਵਿੱਚ, ਦਿੱਲੀ, ਹਰਿਆਣਾ ਤੇ ਹੋਰ ਸਟੇਟਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਤੇ ਕਿਸ ਤਰੀਕੇ ਨਾਲ ਪਲੈਨਿੰਗ ਦੇ ਨਾਲ ਜਿਹੜਾ ਪੰਜਾਬ ਨੂੰ ਡੋਬਿਆ ਜਾਂਦਾ ਹੈ। ਸੋ ਪਿਛਲੇ ਲਗਭਗ 10 ਦਿਨ ਤੋਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਦੌਰਾ ਕਰਕੇ ਰਾਹਤ ਕਾਰਜ ਜਿਹੜੇ ਆ ਸ਼ੁਰੂ ਕੀਤੇ ਗਏ ਆ, ਤੇ ਅੱਜ ਇੱਥੇ ਪੱਕੇ ਤੌਰ ਤੇ ਜਿਹੜਾ ਕੈਂਪ ਆ ਸਾਹਮਣੇ ਬੰਨ੍ਹ ਦੇ ਉੱਪਰ ਲਗਾ ਦਿੱਤਾ ਗਿਆ ਵਾ। ਤੇ ਜਿਸ ਤਰੀਕੇ ਨਾਲ ਪਹਿਲਾਂ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਤੇ ਹਰੀਕੇ ਪੱਤਣ ਦੇ ਉੱਤੇ ਜਿਹੜੇ ਦੋ ਆਪਣੇ ਕੈਂਪ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਆਲਰੇਡੀ ਚੱਲ ਰਹੇ ਨੇ, ਤੇ ਜਿਹੜਾ ਅੱਜ ਤੀਸਰਾ ਕੈਂਪ ਏ ਵੱਡੇ ਪੱਧਰ ਦੇ ਉੱਤੇ ਉੱਥੇ ਲਗਾ ਦਿੱਤਾ ਗਿਆ ਏ। ਇੱਥੇ ਮੈਡੀਕਲ ਫੈਸਿਲਿਟੀਆਂ ਤੇ ਡੰਗਰਾਂ ਵਾਸਤੇ ਹਰਾ ਚਾਰਾ, ਰਾਸ਼ਨ ਤੇ ਤੂੜੀ, ਪੱਠਾ, ਹਰ ਇੱਕ ਫੈਸਿਲਿਟੀ ਜਿਹੜੀ ਹੈਗੀ ਉਹ ਪ੍ਰੋਵਾਈਡ ਕਰਾਈ ਜਾ ਰਹੀ ਆ। ਸੋ ਜਿੰਨੇ ਵੀ ਦਾਨੀ ਸੱਜਣ ਨੇ, ਜਿੱਥੇ ਜਿੱਥੇ ਤੱਕ ਵੀ ਇਹ ਵੀਡੀਓਜ਼ ਪਹੁੰਚ ਰਹੀਆਂ ਨੇ, ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਅੱਜ ਲੋੜ ਹੈ ਸਾਨੂੰ ਇਹਨਾਂ ਭਰਾਵਾਂ ਦੀ ਬਾਂਹ ਫੜਨ ਦੀ, ਤਾਂ ਜੋ ਅਸੀਂ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਮਾਨ ਪਹੁੰਚਾ ਸਕੀਏ। ਹੁਣ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਦਿਓ ਜੀ, ਆਪਣੇ ਵਿਚਾਰ ਦਿਓ।
ਪਿੰਡਾਂ ਬਾਰੇ ਜਾਣਕਾਰੀ ਦਿਓ ਇੱਧਰਲੇ।
ਹਾਂਜੀ, ਮਹਾਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜ਼ਿਲ੍ਹਾ ਫਿਰੋਜ਼ਪੁਰ, ਆਪਾਂ ਨਿਹਾਲਾ ਨਵੇਰੇ ਕੇ ਧੀਰਾ ਘਰ ਆ, ਇਹਨਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਪਾਣੀ ਨਾ ਬਹੁਤ ਜ਼ਿਆਦਾ ਚੜ੍ਹ ਰਿਹਾ। ਇਸ ਟਾਈਮ ਨਾ 3 ਫੁੱਟ ਹੋਰ ਪਾਣੀ ਚੜ੍ਹ ਚੁੱਕਾ, ਜਿਹੜਾ ਕਿ ਲੋਕਾਂ ਦਾ ਡੰਗਰਾਂ ਤੇ ਜਿਵੇਂ ਮੰਨ ਲਓ ਕਿ ਤੂੜੀ ਸਾਰੇ ਹੀ ਰੁੜ੍ਹ ਚੁੱਕੀ ਇਹਨਾਂ ਦੀ। ਆਪਾਂ ਨੂੰ ਵੱਧ ਤੋਂ ਵੱਧ ਮੇਰਾ ਵੀਰ ਜਿੰਨੇ ਹੀ ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸੁੱਕਾ ਚਾਰਾ ਭੇਜਿਆ ਜਾਵੇ ਡੰਗਰਾਂ ਵਾਸਤੇ, ਜਿਵੇਂ ਕਿ ਚਾਰ, ਫੀਡ, ਹੋਰ ਵੀ ਕੋਈ ਜੋ ਵੀ ਆਪਣਾ ਡੰਗਰਾਂ ਵਾਸਤੇ ਹੈਗਾ, ਉਹ ਸਾਨੂੰ ਸੰਪਰਕ ਕਰੋ ਸਾਡੇ ਨਾਲ ਤਾਂ ਸਾਨੂੰ ਭੇਜਿਆ ਜਾਵੇ ਇੱਥੇ, ਕਿਉਂਕਿ ਇਹ ਲੋਕਾਂ ਦੇ ਸਾਲ ਬਾਅਦ ਮੁਸੀਬਤ ਆ ਜਾਂਦੀ ਹੈ ਜੀ। ਫੇਰ ਵੀ ਚੰਗੇ ਨੇ ਲੋਕ ਵਿਚਾਰੇ ਜਿਹੜੇ ਆਪਦਾ ਇੱਕ ਦੂਜੇ ਦਾ ਸਾਥ ਦੇ ਕੇ, ਆਪਣੇ ਲੋਕ ਜਿਹੜੇ ਪੰਜਾਬੀ ਮਗਰੋਂ ਜਿਵੇਂ ਮੰਨ ਲਓ ਸੰਸਥਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਇਸ ਟਾਈਮ ਜਿਹੜੀ ਖਲੋਤੀ ਆਣ ਕੇ ਇਹਨਾਂ ਲੋਕਾਂ ਦੇ ਨਾਲ ਦਿਨ ਰਾਤ ਇੱਕ ਕਰ ਰਹੇ ਕਿ ਸੇਵਾ ਕਰਦੇ ਪਏ ਆ ਜੀ ਇਹਨਾਂ ਵਾਸਤੇ। ਚਲੋ ਕਿ ਮੇਰਾ ਵੀਰ ਆਪਣੇ ਭਰਾ ਨੇ, ਫੇਰ ਵੀ ਕਿ ਇਹਨਾਂ ਦੀ ਬਾਂਹ ਆਪਾਂ ਨੂੰ ਫੜਨੀ ਚਾਹੀਦੀ ਸਾਰੇ ਲੋਕਾਂ ਨੂੰ। ਇੰਨੀਆਂ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਸੰਗਤਾਂ ਨੂੰ। ਦੁਬਾਰਾ ਫਿਰ ਬੇਨਤੀ ਕਰਦੇ ਆ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਮੇਜ ਸਿੰਘ, ਸਾਬਕਾ ਸਰਪੰਚ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਕੋਟੀ ਕੋਟ ਧੰਨਵਾਦ, ਜਿਨ੍ਹਾਂ ਨੇ ਗਰੀਬਾਂ ਦੀ ਸਾਰ ਲੈਣ ਵਾਸਤੇ ਆਏ ਜੇ ਤੇ ਸਾਡੀ ਡੁੱਬਦੇ ਹੋਇਆਂ ਦੀ ਆਵਾਜ਼ ਸਿੱਖ ਜਥੇਬੰਦੀਆਂ ਜਾਂ ਸਰਕਾਰਾਂ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ, ਉਹਨਾਂ ਦੇ ਕੰਨਾਂ ਤੱਕ ਪਹੁੰਚਾਓਗੇ। ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਇੱਕ ਜਾਣ ਬੁੱਝ ਕੇ ਸਾਨੂੰ ਮਾਰਨ ਦੀ ਸਕੀਮ ਆ, ਇਹ ਸਿੱਖ ਕੌਮ ਨੂੰ ਕੁਚਲਣ ਦੀ ਸਕੀਮ ਆ।
ਨੈਟਵਰਕ ਹੋ ਗਿਆ, ਹੋ ਗਿਆ।
ਇਹ ਕੋਈ ਕੁਦਰਤੀ ਆਫਤ ਨਹੀਂ ਗੀ। ਜੇ ਕੁਦਰਤੀ ਆਫਤ ਹੋਵੇ ਤੇ ਫਿਰ ਅਸੀਂ ਇਸ ਚੀਜ਼ ਨੂੰ ਮੰਨਦੇ, ਪਰ ਇਹ ਮੈਂ ਚਾਹੁੰਦਾ ਵਾਂ ਕਿ ਇਹ ਨਾ ਇੱਕ ਕਮਾਈ ਦਾ ਸਾਧਨ ਬਣਾਇਆ ਜੀ। ਹਰ ਸਾਲ ਜਾਂ ਇੱਕ ਦੋ ਸਾਲ ਛੱਡ ਕੇ, ਇੱਕ ਦੋ ਸਾਲ ਛੱਡ ਕੇ ਸਾਨੂੰ ਇਸ ਤਰ੍ਹਾਂ ਡੋਬਿਆ ਜਾਂਦਾ। ਡੋਬਿਆ ਕਿਉਂ ਜਾਂਦਾ? ਕਿ ਇਹਦੇ ਵਿੱਚੋਂ ਮੋਟਾ ਮੁਨਾਫਾ ਜਿਹੜੇ ਲੀਡਰ ਜਿਹੜੇ ਕਮਾਉਂਦੇ ਆ। ਆਪਾਂ ਨੂੰ ਪਤਾ ਕਿ ਨਹਿਰਾਂ ਖਾਲਣ ਵਾਸਤੇ, ਦਰਿਆ ਖਾਲਣ ਵਾਸਤੇ, ਸੂਏ ਖਾਲੇ ਜਿਹੜੇ ਖਾਲਣ ਵਾਸਤੇ ਕਰੋੜਾਂ ਰੁਪਈਆਂ ਦਾ ਫੰਡ ਜਿਹੜਾ ਸਰਕਾਰ ਰੱਖਦੀ ਆ, ਉਹ ਫੰਡ ਜਿਹੜਾ ਇਹਨਾਂ ਦੀਆਂ ਜੇਬਾਂ 'ਚ ਪੈਂਦਾ, ਨਾ ਕੋਈ ਇਹ ਸੂਆ ਖਾਲਦੇ, ਨਾ ਕੋਈ ਇਹ ਦਰਿਆ ਖਾਲਦੇ ਆ। ਜੇ ਇਹੋ ਹੀ ਦਰਿਆ ਖਾਲ ਕੇ ਡੂੰਘਾ।